ਰਾਜਾ ਨਰਿੰਦਰ ਸਿੰਘ ਜੀ ਆਪਣੇ ਬੇਟੇ ਨੂੰ ਕਿਹਾ ਕਿ ਆਪਾਂ ਉੱਥੇ ਯਾਤਰਾ ਕਰਕੇ ਆਏ ਹਾਂ ਤੇ ਇੱਥੇ ਕੇ ਲੋਕ ਆਪਣੇ ਰਿਆਸਤ ਕੇ, ਪਟਿਆਲਾ ਕੇ, ਕਿ ਉਹ ਉਰੇ ਹੀ ਯਾਤਰਾ ਕਰਨ, ਉਹਨਾਂ ਨੂੰ ਉੱਥੇ ਕੀ ਯਾਤਰਾ ਕਰਨੀ ਬਹੁਤ ਮੁਸ਼ਕਲ ਹੁੰਦੀ ਹੈ। ਤੇ ਇਸ ਕਰਕੇ ਉਹਨਾਂ ਨੇ ਕਿਹਾ ਕਿ ਆਪਾਂ ਇੱਥੇ ਕੇਦਾਰਨਾਥ, ਬਦਰੀਨਾਥ ਤੇ ਤੁੰਗਨਾਥ, ਇਹ ਤਿੰਨ ਧਾਮ ਇੱਥੇ ਸਥਾਪਨਾ ਕਰਾਣੀ ਹੈ, ਬਣਾਉਣੇ ਨੇ। 1852 ਦੇ ਵਿੱਚ ਕੇਦਾਰਨਾਥ ਜੀ, ਤੁੰਗਨਾਥ ਜੀ, ਬਦਰੀਨਾਥ ਜੀ, ਇਹਨਾਂ ਤਿੰਨਾਂ ਮੰਦਰਾਂ ਦੀ ਸਥਾਪਨਾ ਕਰਾਈ ਮਹਾਰਾਜਾ ਨਰਿੰਦਰ ਸਿੰਘ ਜੀ ਨੇ ਆਪਣੀ ਮਾਤਾ ਜੀ ਦੇ ਕਹਿਣੇ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਤੁਹਾਡੇ ਨਾਲ ਰਵਨੀਤ ਤੇ ਅੱਜ ਮੈਂ ਤੁਹਾਨੂੰ ਲੈ ਕੇ ਆਈ ਹਾਂ ਪਟਿਆਲਾ ਦੇ ਰਾਜਪੁਰਾ ਰੋਡ ਤੇ ਸਥਿਤ ਸ਼੍ਰੀ ਕੇਦਾਰਨਾਥ ਮੰਦਿਰ ਜੀ ਦੇ ਵਿੱਚ। ਕਿਹਾ ਜਾਂਦਾ ਹੈ ਕਿ ਇਹ ਮੰਦਿਰ ਰਾਜੇ ਮਹਾਰਾਜਿਆਂ ਦੇ ਟਾਈਮ ਦਾ ਬਣਵਾਇਆ ਹੋਇਆ ਮੰਦਿਰ ਹੈ। 1952 ਦੇ ਵਿੱਚ ਇਸ ਮੰਦਿਰ ਦੀ ਸਥਾਪਨਾ ਕੀਤੀ ਗਈ ਤੇ ਹੁਣ ਆਪਾਂ ਗੱਲਬਾਤ ਕਰਾਂਗੇ ਇਸ ਮੰਦਿਰ ਦੇ ਪੁਜਾਰੀ ਤੇ ਇਸ ਮੰਦਿਰ ਦੇ ਵਾਈਸ ਚੇਅਰਮੈਨ ਸ਼੍ਰੀ ਹਰੀ ਸਿੰਘ ਜੀ ਦੇ ਨਾਲ। ਨਮਸਕਾਰ ਪੰਡਿਤ ਜੀ।
ਨਮਸਕਾਰ ਜੀ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਲਈ।
ਆਪ ਜੀ ਨੂੰ ਵੀ ਬਹੁਤ।
ਤੇ ਪੰਡਿਤ ਜੀ, ਜਿਵੇਂ ਕਿ ਕਿਹਾ ਜਾਂਦਾ ਹੈ ਕਿ 1852 ਦੇ ਵਿੱਚ ਇਸ ਮੰਦਿਰ ਦੀ ਸਥਾਪਨਾ ਕੀਤੀ ਗਈ ਹੈ, ਹੈ ਨਾ ਜੀ? ਤੇ ਕਿਹਾ ਜਾਵੇ ਤਾਂ 172 ਸਾਲ ਪੁਰਾਣਾ ਮੰਦਿਰ ਹੈ।
ਹਾਂਜੀ, 172 ਸਾਲ।
ਤੇ ਰਾਜੇ ਮਹਾਰਾਜਿਆਂ ਦੇ ਟਾਈਮ ਦਾ, ਹੈ ਨਾ? ਕੀ ਇਤਿਹਾਸ ਕੀ ਹੈ ਇਸ ਦਾ?
ਇਸਕਾ ਇਤਿਹਾਸ ਹੈ ਜੀ, ਮਹਾਰਾਜਾ ਨਰਿੰਦਰ ਸਿੰਘ ਜੀ ਦੀ ਮਾਤਾ ਜੀ ਨੇ ਔਰ ਇਹਨਾਂ ਨੇ ਯਾਤਰਾ ਕਰੀ ਤੀ ਚਾਰ ਧਾਮ ਦੀ। ਜਦੋਂ ਚਾਰ ਧਾਮ ਦੀ ਯਾਤਰਾ ਕਰਨ ਦੇ ਨਾਲ ਉਹਨਾਂ ਦੀ ਮਾਤਾ ਜੀ ਨੇ ਮਹਾਰਾਜਾ ਨਰਿੰਦਰ ਸਿੰਘ ਜੀ ਆਪਣੇ ਬੇਟੇ ਨੂੰ ਕਿਹਾ ਕਿ ਆਪਾਂ ਉੱਥੇ ਯਾਤਰਾ ਕਰਕੇ ਆਏ ਹਾਂ ਤੇ ਇੱਥੇ ਕੇ ਲੋਕ ਆਪਣੇ ਰਿਆਸਤ ਕੇ, ਪਟਿਆਲਾ ਕੇ, ਕਿ ਉਹ ਉਰੇ ਹੀ ਯਾਤਰਾ ਕਰਨ, ਉਹਨਾਂ ਨੂੰ ਉੱਥੇ ਕੀ ਯਾਤਰਾ ਕਰਨੀ ਬਹੁਤ ਮੁਸ਼ਕਲ ਹੁੰਦੀ ਹੈ। ਤੇ ਇਸ ਕਰਕੇ ਉਹਨਾਂ ਨੇ ਕਿਹਾ ਕਿ ਆਪਾਂ ਇੱਥੇ ਕੇਦਾਰਨਾਥ, ਬਦਰੀਨਾਥ ਤੇ ਤੁੰਗਨਾਥ, ਇਹ ਤਿੰਨ ਧਾਮ ਇੱਥੇ ਸਥਾਪਨਾ ਕਰਾਣੀ ਹੈ, ਬਣਾਉਣੇ ਨੇ ਮੰਦਰ। ਉਹਨਾਂ ਨੇ ਫਿਰ ਤਿੰਨ ਮੰਦਰਾਂ ਦੀ 1852 ਦੇ ਵਿੱਚ ਕੇਦਾਰਨਾਥ ਜੀ, ਤੁੰਗਨਾਥ ਜੀ, ਬਦਰੀਨਾਥ ਜੀ, ਇਹਨਾਂ ਤਿੰਨਾਂ ਮੰਦਰਾਂ ਦੀ ਸਥਾਪਨਾ ਕਰਾਈ ਮਹਾਰਾਜਾ ਨਰਿੰਦਰ ਸਿੰਘ ਜੀ ਨੇ ਆਪਣੀ ਮਾਤਾ ਜੀ ਦੇ ਕਹਿਣੇ ਤੇ। ਜੀ। ਤੇ ਇੱਥੇ ਦੇ ਜੋ ਭਗਤ ਹੈ, ਉੱਥੇ ਨਹੀਂ ਜਾ ਸਕਦੇ, ਤਾਂ ਉਰੇ ਹੀ ਦਰਸ਼ਨ ਕਰਕੇ ਉਹਨਾਂ ਨੂੰ ਕੇਦਾਰਨਾਥ, ਤੁੰਗਨਾਥ, ਬਦਰੀਨਾਥ, ਚਾਰ ਧਾਮ ਕੀ ਯਾਤਰਾ ਕੀ ਆਸ਼ੀਰਵਾਦ ਪ੍ਰਾਪਤ ਕਰਦੇ हैं। ਹਾਂਜੀ।
ਤੇ ਪੰਡਿਤ ਜੀ, ਜਿਵੇਂ ਕਿ ਲਗਾ ਲਓ ਕਿ ਇਸ ਮੰਦਿਰ ਦੇ ਵਿੱਚ ਜੋ ਤਿਉਹਾਰ ਨੇ, ਤਿਉਹਾਰ ਹੁੰਦੇ ਨੇ ਜਿਵੇਂ ਇਸ ਮੰਦਿਰ ਦੇ, ਕਿਹੜੇ ਨੇ ਜਿਹੜੇ ਜ਼ਿਆਦਾਤਰ ਉੱਥੇ ਮਨਾਏ ਜਾਂਦੇ ਨੇ?
ਇੱਥੇ ਜੀ ਪਹਿਲਾ ਤਾਂ ਮਹੱਤਵ ਸ਼ਿਵ ਸ਼ੰਕਰ ਭੋਲੇਨਾਥ ਜੀ ਕਾ ਸ਼ਿਵਰਾਤਰੀ ਜੀ ਕਾ ਤਿਉਹਾਰ ਹੈ, ਜੋ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ। ਇੱਥੇ ਦੂਰ ਦੂਰ ਤੇ ਸੰਗਤ ਮੱਥਾ ਟੇਕਣ ਆਉਂਦੀ ਹੈ ਜੀ ਉਰੇ। ਤੇ ਉਸ ਤੋਂ ਇੱਕ ਆਹ ਕਾਵੜ ਦਾ ਵੀ ਸਾਵਣ ਕੇ ਮਹੀਨੇ ਵਿੱਚ ਉਹ ਲਗਾਇਆ ਜਾਂਦਾ ਹੈ ਜੀ। ਉੱਥੇ ਵੀ ਉਰੇ ਕਾਵੜੀਏ ਆ ਕੇ ਰੁਕਦੇ ਨੇ ਔਰ ਉਹਨਾਂ ਦੀ ਸੇਵਾ ਹੁੰਦੀ ਹੈ, ਉਰੇ ਰਾਤ ਦਿਨ ਰਹਿੰਦੇ ਨੇ। ਤੇ ਜਨਮ ਅਸ਼ਟਮੀ ਜੀ ਕਾ ਤਿਉਹਾਰ ਮਨਾਇਆ ਜਾਂਦਾ ਹੈ, ਕ੍ਰਿਸ਼ਨ ਜੀ ਕੀ ਜਨਮ ਅਸ਼ਟਮੀ ਨੂੰ, ਤੇ ਉਰੇ ਬਹੁਤ ਧੂਮਧਾਮ ਨਾਲ ਬੜੀ ਮਤਲਬ ਰਸ ਹੁੰਦਾ, ਦੂਰ ਦੂਰ ਤੇ ਲੋਕ ਮੱਥਾ ਟੇਕਣ ਆਉਂਦੇ ਨੇ। ਤੇ ਆਪਣਾ ਦੀਵਾਲੀ ਤੋਂ ਬਾਅਦ ਅੰਨਕੂਟ ਹੈ ਵਿਸ਼ਵਕਰਮਾ ਡੇ, ਉਹਦਾ ਵੀ ਯਹਾਂ ਭੰਡਾਰਾ ਹੁੰਦਾ ਹੈ ਜੀ। ਤੇ ਯਹਾਂ ਪਰ ਬਾਕੀ ਹਰ ਰੋਜ਼ ਆਏ ਸੋਮਵਾਰ ਤੇ ਇੱਥੇ ਲੋਕ ਦੂਰ ਦੂਰ ਤੋਂ ਆਉਂਦੇ ਨੇ ਮੱਥਾ ਟੇਕਣ ਲਈ, ਕਿ ਉੱਥੇ ਜੋ ਵੀ ਭਗਤ ਮੰਦਿਰ ਦੇ ਵਿੱਚ ਦਰਸ਼ਨ ਕਰ ਜਾਂਦੇ ਨੇ, ਉਹਨਾਂ ਨੂੰ ਉਹੀ ਫਲ ਪ੍ਰਾਪਤ ਹੁੰਦਾ ਜੋ ਕੇਦਾਰਨਾਥ ਔਰ ਤੁੰਗਨਾਥ ਤੇ ਬਦਰੀਨਾਥ ਕੀ ਯਾਤਰਾ ਕਰਕੇ ਪ੍ਰਾਪਤ ਹੁੰਦਾ, ਉਹ ਇੱਥੇ ਹੀ ਪ੍ਰਾਪਤ ਹੋ ਜਾਂਦਾ ਉਹਨਾਂ ਨੂੰ ਜੀ। ਔਰ ਹਰ ਭਗਤ ਕੀ ਮਨੋਕਾਮਨਾ ਪੂਰੀ ਹੁੰਦੀ ਹੈ। ਦੂਰ ਦੂਰ ਤੋਂ ਭਗਤ ਆਉਂਦੇ ਨੇ ਜੀ ਉਰੇ, ਚੰਡੀਗੜ੍ਹ ਤੋਂ, ਕੋਈ ਦਿੱਲੀ ਤੋਂ ਵੀ ਆਉਂਦੇ ਨੇ। ਉਹ ਇਹੀ ਕਹਿੰਦੇ ਨੇ ਕਿ ਅਸੀਂ ਉਸ ਮੰਦਿਰ ਮਾ ਆਏ ਹਾਂ ਔਰ ਸਾਡਾ ਬੜਾ ਮਨ ਪ੍ਰਸੰਨ ਹੋਇਆ ਕਿ ਸਾਡੀ ਉਰੇ ਸ਼ਾਂਤੀ ਹੈ ਔਰ ਸਾਡੀ ਹਰ ਮਨੋਕਾਮਨਾ ਪੂਰਨ ਹੁੰਦੀ ਹੈ ਜੀ ਇੱਥੇ।
ਜੀ। ਤੇ ਪੰਡਿਤ ਜੀ, ਜਿਵੇਂ ਕਿਹਾ ਤੁਸੀਂ ਗੱਲ ਕੀਤੀ ਹੈ ਕਿ ਤਿਉਹਾਰ ਮਨਾਏ ਜਾਂਦੇ ਨੇ, ਹਨਾ, ਵਧੀਆ ਤਿਉਹਾਰ ਮਨਾਏ ਜਾਂਦੇ ਨੇ, ਸ਼ਿਵਰਾਤਰੀ ਲਗਾ ਲਓ, ਚਲੋ ਸਾਵਨ ਦੇ ਮਹੀਨੇ 'ਚ ਇੱਥੇ ਤਿਉਹਾਰ ਮਨਾਏ ਜਾਂਦੇ ਨੇ, ਉਹਨਾਂ ਨੂੰ ਲੈ ਕੇ ਜੋ ਇੱਥੇ ਐਕਟੀਵਿਟੀਜ਼ ਹੈ, ਪ੍ਰਬੰਧ ਕੀਤੇ ਜਾਂਦੇ ਨੇ, ਉਹ ਕਿਸ ਤਰ੍ਹਾਂ ਦੇ ਪ੍ਰਬੰਧ ਹੁੰਦੇ ਨੇ? ਜਿਵੇਂ ਕਿ ਪ੍ਰਸ਼ਾਦ ਬਣਦਾ ਹੈ ਜਾਂ ਕਿਵੇਂ ਵੀ ਹੈ, ਤੇ ਉਹ ਪ੍ਰਬੰਧ ਕਿਹੜੇ ਹੁੰਦੇ ਨੇ ਇੱਥੇ?
ਅੱਛਾ ਜੀ, ਉਰੇ ਤਾਂ ਜੀ ਇੱਕ ਸ਼ਿਵਰਾਤਰੀ ਨੂੰ ਵਰਤ ਵਾਲਿਆਂ ਦਾ ਪ੍ਰਸ਼ਾਦ ਤਿਆਰ ਹੁੰਦਾ ਹੈ, ਜਿਵੇਂ ਕੜਾਹ ਦਾ ਹਲਵਾ ਤੇ ਔਗਲੇ ਕੇ ਆਟੇ ਕੇ ਪਕੌੜੇ ਤੇ ਇੱਕ ਠੰਡਾਈ ਕਾ ਪ੍ਰਸਾਦ, ਹਾਂਜੀ, ਤੋ ਔਰ ਫਲ ਫਰੂਟ ਵੰਡੇ ਜਾਂਦੇ ਨੇ ਜੀ। ਹਾਂਜੀ, ਕੜਾਹ ਮੇਵਾ ਦਾ ਵੀ ਪ੍ਰਸਾਦ ਵੰਡਿਆ ਜਾਂਦਾ ਇੱਥੇ, ਵਰਤ ਵਾਲਿਆਂ ਦੇ ਉਹਨਾਂ ਨੂੰ ਮੇਵਾ ਵੀ ਦਿਆ ਜਾਂਦਾ ਜੀ। ਬਹੁਤ ਮਤਲਬ ਸ਼ਰਧਾ ਨਾਲ, ਇੱਜ਼ਤ ਨਾਲ ਉਹਨਾਂ ਨੂੰ ਪ੍ਰਸਾਦ ਦਿੰਦੇ ਨੇ। ਉਰੇ ਬੜੇ ਬੜੇ ਸਾਡੇ ਮਤਲਬ ਜਿਹੜੇ ਅਫਸਰ ਆ, ਉਹ ਵੀ ਮੱਥਾ ਟੇਕਣ ਆਉਂਦੇ ਨੇ ਜੀ ਉਰੇ ਸ਼ਿਵਰਾਤਰੀ ਵਾਲੇ ਦਿਨ। ਤੇ ਕ੍ਰਿਸ਼ਨ ਅਸ਼ਟਮੀ ਨੂੰ ਤੇ ਇੱਥੇ ਧਨੀਏ ਦਾ ਪ੍ਰਸਾਦ ਮਨਾਇਆ ਜਾਂਦਾ ਜੀ। ਤੋਂ ਫਲ ਫਰੂਟਾਂ ਦਾ ਪ੍ਰਸਾਦ ਸਵੇਰੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਚੱਲਦਾ ਹੈ। 12 ਵਜੇ ਆਰਤੀ ਹੁੰਦੀ ਹੈ ਕ੍ਰਿਸ਼ਨ ਅਸ਼ਟਮੀ ਨੂੰ, ਫਿਰ ਉਸ ਤੋਂ ਬਾਅਦ ਧਨੀਏ ਦਾ ਪ੍ਰਸਾਦ ਚੱਲਦਾ ਹੈ ਜੀ। ਤੇ ਕੀਰਤਨ ਹੁੰਦਾ ਇੱਥੇ, ਕੀਰਤਨ ਹੁੰਦਾ ਹੈ ਔਰ ਇੱਕ ਕੀਰਤਨ ਹੋਣ ਦੇ ਨਾਲ ਜਾਗਰਣ ਵੀ ਕਰਦੇ ਨੇ ਛੋਟਾ ਜਿਹਾ, ਕਿਵੇਂ ਖਾਟੂ ਸਾਹਿਬ ਦਾ ਜਾਗਰਣ ਕਰ ਲੈਂਦੇ ਨੇ ਜਾਂ ਨਗਰ ਕੀਰਤਨ ਵਗੈਰਾ ਕਰਦੇ ਨੇ ਜੀ। ਜੋ ਅੱਛਾ ਸ਼ਿਵਰਾਤਰੀ ਤੋਂ ਉਰੇ 8-10 ਦਿਨ ਪਹਿਲਾਂ ਸ਼ੋਭਾ ਇੱਕ ਤਾਂ 2 ਦਿਨ ਪਹਿਲਾਂ ਸ਼ੋਭਾ ਯਾਤਰਾ यहाँ से ਨਿਕਲਦੀ ਹੈ ਜੀ ਬਹੁਤ ਧੂਮਧਾਮ ਨਾਲ। ਔਰ ਉਸ ਤੋਂ ਪਹਿਲਾਂ 10 ਦਿਨ यहाँ ਪਰ ਜੀ ਸਵੇਰੇ ਕੀ ਸ਼ੋਭਾ ਯਾਤਰਾ ਚੱਲਦੀ ਥੀ, ਹੁਣ ਰਾਤ ਕੀ ਜਾਗੋ ਚਲਾ ਦੀ ਉਹਨਾਂ ਨੇ। ਹੁਣ ਜਾਗੋ ਲੈ ਕੇ ਜਾਂਦੇ ਨੇ ਹਰ ਰੋਜ਼। ਇਹ ਮੰਦਿਰ ਦੇ ਸੇਵਕ ਹੀ ਨੇ, ਉਹ ਵੀ ਸਾਰੇ ਟਰਸਟ ਕਮੇਟੀ ਵਾਲੇ ਨੇ, ਮਿਲ ਜੁਲ ਕੇ ਕਰਦੇ ਨੇ ਸਾਰੇ ਜਣੇ ਜੀ।
ਤੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਇਸ ਮੰਦਿਰ ਦੇ ਪ੍ਰਬੰਧਕ ਸ਼੍ਰੀ ਹਰੀ ਸਿੰਘ ਚੌਹਾਨ ਜੀ ਦੇ ਨਾਲ, ਜੋ ਇਸ ਮੰਦਿਰ ਦੇ ਵਾਈਸ ਚੇਅਰਮੈਨ ਨੇ। ਤੇ ਸਰ, ਜਿਵੇਂ ਕਿ ਇੱਥੇ ਸ਼ਰਧਾਲੂ ਆਉਂਦੇ ਨੇ, ਮਾਨਤਾ ਹੈ ਕੋਈ ਮੰਦਿਰ ਦੀ ਹੁੰਦੀ ਆ, ਹਨਾ, ਤੇ ਕਿਸ ਆਸ ਲਈ ਆਉਂਦੇ ਨੇ, ਕੀ ਮਾਨਤਾ ਕੀ ਹੈ ਇਸ ਮੰਦਿਰ ਦੀ?
ਇਹ ਪੰਡਤ ਜੀ ਨੇ ਦੱਸਿਆ ਜੀ, ਕਿ ਹਾਂ ਵੀ ਜਿਹੜਾ ਵੀ ਉਰੇ ਭਗਤ ਆਇਆ ਹਲੇ ਤੱਕ, ਉਹ ਜੋ ਵੀ ਮਨੋਕਾਮਨਾ ਉਹਨੇ ਮੰਨੀ ਹੈ, ਉਹ ਉਹਦੀਆਂ ਸਾਰੀ ਮਨੋਕਾਮਨਾ ਪੂਰੀਆਂ ਹੋਈਆਂ, ਚਾਹੇ ਉਹ 6 ਮਹੀਨੇ 'ਚ ਹੋਈਆਂ, ਸਾਲ 'ਚ ਹੋਈਆਂ, 2 ਸਾਲ 'ਚ। ਜਦ ਵੀ ਉਹਦੀ ਮਨੋਕਾਮਨਾ ਪੂਰਨ ਹੁੰਦੀ ਹੈ ਤਾਂ ਉਹ ਮੰਦਰ ਸ੍ਰੀ ਕੇਦਾਰਨਾਥ ਜੀ 'ਚ ਆ ਕੇ ਖੁਸ਼ੀ-ਖੁਸ਼ੀ ਜੋ ਉਹਦੀ ਇੱਛਾ ਹੁੰਦੀ ਹੈ, ਭੰਡਾਰਾ ਕਰਾਉਣ ਦੀ ਇੱਛਾ ਹੁੰਦੀ ਹੈ, ਪ੍ਰਸ਼ਾਦ ਚੜ੍ਹਾਉਣ ਦੀ ਇੱਛਾ ਹੁੰਦੀ ਹੈ, ਉਹ ਆਪਣੀ ਮਨੋਕਾਮਨਾ ਪੂਰਨ ਹੋਣ 'ਤੇ ਉਰੇ ਆ ਕੇ ਦੁਬਾਰਾ ਮੱਥਾ ਟੇਕਦਾ ਕਿ ਮੇਰੀ, ਅਸੀਂ ਲੋਕਾਂ ਨੂੰ ਕਹਿੰਦੇ ਸੁਣਿਆ, ਕਿਉਂਕਿ ਸਾਡਾ ਬਚਪਨ ਉਰੇ ਬੀਤਿਆ, ਬਚਪਨ ਤੋਂ ਉਰੇ ਜਨਮ ਹੋਇਆ, ਅੱਜ 61 ਸਾਲ ਦੀ ਉਮਰ ਹੋ ਗਈ ਹੈ। ਅਸੀਂ ਤਾਂ ਇਹੀ ਦੇਖਦੇ ਆ ਰਹੇ ਹਾਂ, ਕਿਉਂਕਿ ਸਾਡੀਆਂ ਵੀ ਮਨੋਕਾਮਨਾ ਜਿੰਨੀਆਂ ਵੀ ਸਾਰੀਆਂ ਭੋਲੇਨਾਥ ਨੇ ਪੂਰੀਆਂ ਕਰੀਆਂ, ਕੇਦਾਰਨਾਥ ਜੀ ਨੇ। ਤੇ ਜਿੰਨੇ ਵੀ ਭਗਤ ਆਉਂਦੇ ਉਹਨਾਂ ਸਾਰਿਆਂ ਦੀ ਮਨੋਕਾਮਨਾ ਭੋਲੇਨਾਥ ਪੂਰੀ ਕਰਦੇ ਨੇ ਜੀ।
ਤੇ ਕੋਈ ਹੋਰ ਗੱਲਬਾਤ ਜੋ ਇਸ ਮੰਦਿਰ ਬਾਰੇ ਤੁਸੀਂ ਕਰਨਾ ਚਾਹੁੰਦੇ ਹੋ?
ਹੁਣ ਮੰਦਿਰ ਤੇ ਦੇਖੋ, 12/5/2023 ਤੋਂ ਸ਼ਿਵ ਜੀ ਦੀ ਮੂਰਤੀ ਤਿਆਰ ਹੋ ਰਹੀ ਹੈ 51 ਫੁੱਟ ਦੀ, ਜੋ ਸਾਡੇ ਕਮੇਟੀ ਦੇ ਸਰਪ੍ਰਸਤ ਹੈ ਸਤਨਾਮ ਹਸੀਜਾ ਜੀ, ਕਿਉਂਕਿ ਇਹ ਕਮੇਟੀ 6 ਮਹੀਨਿਆਂ ਤੋਂ ਮੰਦਿਰ ਤੇ ਸੁਧਾਰ ਕਰ ਰਹੀ ਹੈ। ਪਹਿਲੀ ਜਿਹੜੀ ਪੁਰਾਣੀ ਕਮੇਟੀ ਸੀਗੀ, ਸ਼ਾਇਦ ਭੋਲੇਨਾਥ ਜੀ ਨੇ ਉਹਨਾਂ ਤੋਂ ਨਹੀਂ ਆਗਿਆ ਲਈ, ਸੇਵਾ ਨਹੀਂ ਕਰਾਈ। ਜਿੰਨੀ ਸੇਵਾ ਕਰੀ ਹੈ ਉਹਨਾਂ ਨੇ ਬਹੁਤ ਕਰੀ ਹੈ, ਉਹ ਵੀ ਕਰਦੇ ਆ ਰਹੇ ਹੈ। ਜਿੰਨੀ ਸੇਵਾ ਭੋਲੇਨਾਥ ਕਰਾ ਰਹੇ ਹੈ, ਕਰਦੇ ਆ ਰਹੇ ਹੈ ਜੀ। ਤੇ ਉਸ ਤੋਂ ਬਾਅਦ ਹੁਣ ਇਹਦੀ ਦੁਬਾਰਾ ਭੋਲੇਨਾਥ ਨੇ ਡਿਵੈਲਪਮੈਂਟ ਸ਼ੁਰੂ ਕਰਾਈ ਹੈ। ਇਹ ਸਾਰੀ ਹਾਜ਼ਰੀ ਭੋਲੇਨਾਥ ਹੀ ਲਾਉਂਦੇ ਆ ਇੱਕ ਦੂਜੇ ਦੀ।